ਦੋਸਤੋ, ਆ ਬੜੀ ਦੁੱਖ ਵਾਲੀ ਗੱਲ ਹੈ ਵੀ ਨਾ ਅਸੀਂ ਤੋਹਫਾਂ ਨਾਲ, ਗੋਲੀਆਂ ਨਾਲ ਖਤਮ ਨਹੀਂ ਹੋਏ ਤੇ ਅੱਜ ਸਾਡੀ ਜਿਹੜੀ ਪੰਜਾਬ ਦੀ ਨੌਜਵਾਨੀ ਉਹ ਚਿੱਟੇ ਦੇ ਨਾਲ ਜਿਹੜੀ ਆ ਮੁੱਕਦੀ ਜਾ ਰਹੀ ਹੈ। ਆ ਜਿਹੜੀ ਤੁਸੀਂ ਵੀਡੀਓ ਵੇਖ ਰਹੇ ਹੋ ਪਿੰਡ ਮਹਾਲਮ, ਅੱਜ ਤੋਂ ਪੰਦਰਾਂ ਦਿਨ ਪਹਿਲਾਂ ਇਸ ਨੌਜਵਾਨ ਦਾ ਪਹਿਲਾਂ ਵੱਡਾ ਭਰਾ ਮਰਿਆ ਤੇ ਪੰਦਰਾਂ ਦਿਨਾਂ ਬਾਅਦ ਅਜੇ ਉਹਦਾ ਸਿਵਾ ਨਹੀਂ ਸੀ ਠੰਡਾ ਹੋਇਆ ਤੇ ਦੂਜਾ ਛੋਟਾ ਭਰਾ ਨਸ਼ੇ ਦੇ ਨਾਲ ਮਰ ਗਿਆ। ਦੋਨੋਂ ਭਰਾ ਜਿਹੜੇ ਨਸ਼ੇ ਦੇ ਨਾਲ ਓਵਰ ਮਰ ਗਏ ਚਿੱਟੇ ਦੇ ਨਾਲ। ਤੇ ਆ ਪਿਓ ਵੇਖੋ ਕਿੱਡਾ ਬੁਰਾ ਹਾਲ ਹੈ, ਪਿਓ ਦੇ ਕੋਲ ਕੱਖ ਨਹੀਂ ਰਹਿ ਗਿਆ ਤੇ ਕਿੱਡੀ ਘਰ ਦੇ ਵਿੱਚ ਗਰੀਬੀ ਹੈ। ਤੇ ਸਰਕਾਰਾਂ ਨੂੰ ਕੁਝ ਨਾ ਕੁਝ ਸ਼ਰਮ ਚਾਹੀਦੀ ਹੈ, ਜਿਹੜੇ ਇਹ ਪ੍ਰਸ਼ਾਸਨ ਜਾਂ ਸਰਕਾਰਾਂ ਨਸ਼ੇ ਨੂੰ ਹਜੇ ਠੱਲ੍ਹ ਨਹੀਂ ਪਾਉਂਦੀਆਂ ਪਈਆਂ। ਤੇ ਇੱਧਰ ਵੇਖੋ, ਇਹਨਾਂ ਵੇਚਣ ਵਾਲਿਆਂ ਨੂੰ ਵੀ ਸਰਾਫ ਕਿਹਨਾਂ ਦਾ ਲੱਗਣਾ। ਇਹਨਾਂ ਭੈਣਾਂ ਜਿਹੜੀਆਂ ਵਰਲਾਪ ਕਰਦੀਆਂ ਪਈਆਂ ਨੇ, ਮਗਰ ਦੋ ਭੈਣਾਂ ਹੀ ਰਹਿ ਗਈਆਂ ਨੇ, ਇਹਨਾਂ ਦਾ ਸਰਾਫ ਵੀ ਵੇਚਣ ਵਾਲਿਆਂ ਨੂੰ ਹੀ ਲੱਗਣਾ ਹੈ। ਤੇ ਸਾਨੂੰ ਵੱਧ ਤੋਂ ਵੱਧ ਪ੍ਰਸ਼ਾਸਨ ਦਾ, ਸਰਕਾਰ ਦਾ, ਸਾਰਿਆਂ ਨੂੰ ਰਲ ਮਿਲ ਕੇ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਨਸ਼ੇ ਨੂੰ ਭਾਈ ਠੱਲ੍ਹ ਪਾਉਣੀ ਚਾਹੀਦੀ ਹੈ। ਬਹੁਤ ਬੁਰਾ ਹਾਲ ਹੈ ਫਿਰੋਜ਼ਪੁਰ, ਸਾਰੇ ਪੰਜਾਬ ਦਾ ਹੀ ਬੜਾ ਬੁਰਾ ਹਾਲ ਹੈ। ਤੇ ਮਹਾਲਮ ਦੇ ਵਿੱਚ ਹਜੇ ਤੁਸੀਂ ਵੇਖ ਲਓ ਵੀ ਕਈ ਨੌਜਵਾਨ ਜਿਹੜੇ ਨਸ਼ੇ ਦੇ ਨਾਲ ਇਸ ਤਰ੍ਹਾਂ ਜੂਝ ਰਹੇ ਨੇ। ਅੱਜ ਤੋਂ ਪਹਿਲਾਂ ਬੜੀਆਂ ਮੌਤਾਂ ਹੋ ਚੁੱਕੀਆਂ ਨੇ ਨਸ਼ੇ ਦੇ ਨਾਲ ਤੇ ਹਜੇ ਕਈ ਹੋਰ ਨੌਜਵਾਨ ਨਸ਼ੇ ਦੀ ਲਪੇਟ ਦੇ ਵਿੱਚ ਨੇ। ਵੀਡੀਓ ਸ਼ੇਅਰ ਕਰੋ।